ਜਿਹੜਾ ਬੰਦਾ ਵਾ ਬੰਦਿਆਂ ਵਾਲੇ ਬੰਦਗੀ ਕਰੇ ਤੇ ਉਹ ਬੰਦਾ ਨਾ, ਜਿਹੜਾ ਬੰਦਗੀ ਨਾ ਕਰੇ ਉਹ ਕਾਹਦਾ? ਉਹ ਤੇ ਬੰਦਾ ਵਾ, ਬੰਧਨ ਵਿੱਚ ਬੰਧਿਆ ਹੋਇਆ ਵਾ। ਕਦੀ ਪਰਿਵਾਰ ਦੇ ਬੰਧਨ 'ਚ ਬੰਧਿਆ ਵਾ, ਕਦੀ ਆਪਣੀ ਕਿਰਤ ਕਮਾਈ ਦੇ ਬੰਧਨ 'ਚ ਬੰਧਿਆ ਵਾ। ਜਿਹੜਾ ਬੰਦਗੀ ਨਾ ਕਰੇ ਉਹ ਬੰਦਾ ਵਾ, ਜਿਹੜਾ ਬੰਦਗੀ ਕਰੇ ਉਹ ਬੰਦਾ ਵਾ। ਸੱਚੇ ਪਾਤਸ਼ਾਹ ਕਹਿਣ ਲੱਗੇ ਤੂੰ ਬੰਦਾ ਵਾ ਕਿ ਬੰਦਾ ਵਾ? ਕਹਿੰਦਾ ਜੀ ਮੈਂ ਤੁਹਾਡਾ ਬੰਦਾ ਵਾ। ਵੀ ਜੇ ਮੈਂ ਬੰਧਨ 'ਚ ਵੀ ਆ ਤੇ ਤੁਹਾਡੇ 'ਚ ਆ, ਤੇ ਜੇ ਬੰਦਾ ਵਾ ਤਾਂ ਵੀ ਤੁਹਾਡਾ ਹੀ ਆ। ਸੱਚੇ ਪਾਤਸ਼ਾਹ ਕਹਿਣ ਲੱਗੇ ਫਿਰ ਮਾਧੋ ਦਾਸ ਜੇ ਬੰਦਾ ਤੇ ਬੰਦਿਆਂ ਵਾਲੇ ਕੰਮ ਕਰ। ਕਹਿਣ ਲੱਗਾ, ਕਹਿੰਦਾ ਮਹਾਰਾਜ ਮੈਨੂੰ ਆਪਣੇ ਵਰਗਾ ਹੀ ਬਣਾ ਲਓ। ਮਹਾਰਾਜ ਕਹਿਣ ਲੱਗੇ ਪਹਿਲਾਂ ਇਹਨਾਂ ਵਰਗਾ ਤੇ ਬਣ, ਆ ਜਿਹੜੇ ਨਾਲ ਨੇ ਉਹ ਪਹਿਲਾਂ ਇਹਨਾਂ ਵਰਗਾ ਤੇ ਹੋ, ਜਦੋਂ ਇਹਨਾਂ ਵਰਗਾ ਹੋਏਗਾ ਫਿਰ ਸਾਡੇ 'ਚ ਤੇਰੇ 'ਚ ਫਰਕ ਨਹੀਂ ਰਹਿ ਜੂਗਾ। ਉਹ ਕਹਿਣ ਲੱਗਾ ਜੀ ਹੁਣ ਇਹਨਾਂ ਵਰਗਾ ਕਿਵੇਂ ਬਣਾ? ਸੱਚੇ ਪਾਤਸ਼ਾਹ ਕਹਿਣ ਲੱਗੇ ਇਹਨਾਂ ਦੇ ਨਾਲ ਰਹਿ, ਤੂੰ ਵੇਖ ਕੀ ਕਰਦੇ ਨੇ, ਤੈਨੂੰ ਆਪੇ ਸਮਝ ਆ ਜਾਏਗੀ, ਕਿਉਂਕਿ ਤੂੰ ਵੀ ਛਤਰੀ ਆ, ਆਸਾਦ ਤੇ ਤੂੰ ਹੁਣ ਬਣ ਗਿਆ, ਪਹਿਲਾਂ ਤੇ ਤੂੰ ਸੂਰਮਾ ਵਾ, ਇਹਨਾਂ ਨਾਲ ਰਹਿ। ਉਹ ਕਹਿਣ ਲੱਗਾ ਜੀ ਠੀਕ ਹੈ ਮਹਾਰਾਜ ਮੈਂ ਨਾਲ ਰਹਾਂਗਾ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਭਈ ਆਹ ਜਿਹੜੇ ਪਲੰਘੇ ਤੇ ਤੁਸੀਂ ਬੈਠੇ ਹੋ, ਇਸ ਪਲੰਘੇ ਤੋਂ ਜਿਹੜੇ ਜਿਹੜੇ ਬੰਦੇ ਕਹਿੰਦਾ ਮੈਂ ਸੁੱਟੇ ਆ ਨਾ, ਉਹ ਬੰਦੇ ਬੰਦਗੀ ਵਾਲੇ ਸੀ, ਮੈਂ ਪਲਟਾ ਪਲਟਾ ਮਾਰੇ, ਪਰ ਜਦੋਂ ਤੁਹਾਡੀ ਵਾਰੀ ਆਈ ਮਹਾਰਾਜ ਪਲਟਾਉਣ ਵਾਲੇ ਵੀ ਹੱਥ ਖੜੇ ਕਰਕੇ ਵੀ ਇੱਥੇ ਨਹੀਂ ਦਾਅ ਲੱਗਣ ਡਿਆ। ਇਹੋ ਜਿਹੀ ਕਿਹੜੀ ਸ਼ਕਤੀ ਮਹਾਰਾਜ ਤੁਸੀਂ ਲਈ ਫਿਰਦੇ ਜਿਹਦੇ ਨਾਲ ਤੁਹਾਨੂੰ ਕੋਈ ਹੱਥ ਨਹੀਂ ਲਾ ਸਕਿਆ? ਸੱਚੇ ਪਾਤਸ਼ਾਹ ਕਹਿਣ ਲੱਗੇ ਮਾਧੋ ਦਾਸ ਤੈਨੂੰ ਤੇ ਇਸ ਪਲੰਘੇ ਤੇ ਅਸੀਂ ਬੈਠੇ ਦੇਖਦੇ ਆ ਨਾ, ਪਰ ਧਿਆਨ ਨਾਲ ਵੇਖ ਇਸ ਪਲੰਘੇ ਤੇ ਸਾਡੇ ਪੀਰ ਵੀ ਬੈਠੇ ਹੋਏ ਆ, ਬਈ ਇਕੱਲੇ ਨਹੀਂ ਬੈਠੇ, ਇੱਥੇ ਸਾਡੇ ਪੀਰ ਵੀ ਹਨ, ਤੇ ਸਾਡੇ ਪੀਰਾਂ ਦੇ ਹੁੰਦਿਆਂ ਭਲਾ ਕੋਈ ਹੱਥ ਲਾ ਸਕਦਾ?